Oh, these brothers my guys, know that they fly, know that they ride or die.
Why they wanna move like that? Why you want gone? Why you want act like that? Why you play hard? No rush, go and move dumb. Back and forth, push and shove. Make your peace and love turn to peace and gloves. Now you gotta do a run up.
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Virk brother vlogs ਤੇ। ਅੱਜ ਦਾ ਜਿਹੜਾ ਵਲੌਗ ਹੈ ਜੀ, ਬਹੁਤ ਇਨਫੋਰਮੇਟਿਵ ਵਲੌਗ ਹੋਣ ਜਾ ਰਿਹਾ।
ਅੱਛਾ।
ਅੱਜ ਆਪਾਂ ਪਹੁੰਚੇ ਹੋਏ ਆ ਵਿਰਕ ਡੇਅਰੀ ਫਾਰਮ। ਇਹ ਆ ਜੀ ਆਪਣੇ ਤਾਇਆ ਜੀ ਦੇ ਬੇਟੇ ਦਾ ਡੇਅਰੀ ਫਾਰਮ ਹੈ। ਇਹਨਾਂ ਦਾ ਨਾਮ ਹੈ ਜੀ ਗੁਰਜਿੰਦਰ ਸਿੰਘ। ਅੱਜ ਆਪਾਂ ਇਹਨਾਂ ਤੋਂ ਪੁੱਛਾਂਗੇ ਵੀ ਇਹਨਾਂ ਨੇ ਕਿੱਥੋਂ ਆਪਦਾ ਡੇਅਰੀ ਫਾਰਮਿੰਗ ਦਾ ਸਫ਼ਰ ਜੋ ਹੈ ਸ਼ੁਰੂ ਕੀਤਾ, ਇਹਨਾਂ ਦਾ ਕੀ ਐਕਸਪੀਰੀਅੰਸ ਰਿਹਾ ਹੈ ਤੇ ਕਿਵੇਂ ਹੈ ਸਾਰੀ ਗੱਲਬਾਤ। ਆਓ ਜੀ। ਹਾਂਜੀ, ਸ਼ੁਰੂ ਕਰਦੇ ਹਾਂ, ਬੇਸਿਕ ਤੋਂ ਸ਼ੁਰੂ ਕਰਦੇ ਹਾਂ ਆਪਾਂ ਵੀ ਸ਼ੈੱਡ ਦੀ ਕਰਦੇ ਹਾਂ ਗੱਲਬਾਤ ਵੀ ਇਹ ਕਿੰਨੇ ਬਾਏ ਕਿੰਨੇ ਦਾ ਸ਼ੈੱਡ ਹੈ ਤੇ ਕੀ ਆਪਣਾ ਖਰਚਾ ਆਇਆ ਇਹਨੂੰ ਬਣਾਉਣ ਤੇ।
ਸਤਿ ਸ਼੍ਰੀ ਅਕਾਲ। ਹਾਂਜੀ, ਜੇ ਇਕੱਲੇ ਸ਼ੈੱਡ ਦੀ ਗੱਲ ਕਰੀਏ ਤਾਂ ਪਹਿਲਾਂ ਆਪਾਂ 70 ਫੁੱਟ ਚੌੜਾਈ ਰੱਖੀ ਸੀ ਤੇ 80 ਫੁੱਟ ਲੰਬਾਈ ਸੀਗੀ ਸ਼ੈੱਡ ਦੀ, ਠੀਕ ਹੈ ਜੀ।
ਅੱਛਾ।
ਤੇ ਉਸ ਤੋਂ ਬਾਅਦ ਜਿਵੇਂ ਆਪਣੇ ਕੋਲ ਐਨੀਮਲ ਵੱਧ ਸੀਗੇ ਤੇ ਛਾਂ ਦੀ ਦਿੱਕਤ ਹੈਗੀ ਸੀ, ਫਿਰ ਅਸੀਂ 30 ਫੁੱਟ ਹੋਰ ਚੌੜਾਈ ਕੀਤੀ ਹੈ।
ਹੂੰ
ਹੁਣ ਆਪਣੇ ਸ਼ੈੱਡ ਦੀ ਚੌੜਾਈ 100 ਫੁੱਟ ਹੈ ਜੀ, ਲੰਬਾਈ 80 ਫੁੱਟ ਹੈ ਜੀ।
ਠੀਕ ਹੈ। ਇਹ ਮੰਨ ਲਓ 100 ਫੁੱਟ ਚੌੜਾਈ, 80 ਫੁੱਟ ਲੰਬਾਈ ਹੋ ਗਈ।
100 ਫੁੱਟ ਚੌੜਾਈ। ਹਾਂਜੀ ਹਾਂਜੀ।
ਇਹ ਕਿੰਨੀਆਂ ਗਾਵਾਂ ਵਾਸਤੇ ਮੰਨ ਲਓ ਸ਼ੈੱਡ ਇੰਨਾ ਸਹੀ ਰਹੇਗਾ?
ਇਹ ਸਹੀ ਕਪੈਸਿਟੀ ਇਹਦੀ ਗੱਲ ਕਰੀਏ ਤੇ ਕਰੀਬ ਹੋਏਗੀ ਜਿਹਦੀ 80 ਐਨੀਮਲ ਦੀ ਕਪੈਸਿਟੀ ਵਾਲਾ ਸ਼ੈੱਡ ਹੈਗਾ ਜੀ ਵੱਧ ਤੋਂ ਵੱਧ।
ਠੀਕ ਠੀਕ। ਤੇ ਆਪਣੇ ਕੋਲ ਕਿੰਨੇ ਆ ਹੁਣ ਇਸ ਟਾਈਮ?
ਆਪਣੇ ਕੋਲ ਕਰੀਬ 95 ਹੈ ਜੀ।
ਠੀਕ ਠੀਕ। ਇਹ ਸਾਰੇ ਕੀ ਨਾਲ ਇੰਨੇ ਆ, HF ਹੀ ਆ ਕਿ ਹੋਰ ਵੀ ਆ ਕੋਈ ਬਰੀਡ ਵਿੱਚ?
ਨਹੀਂ, ਆਪਣੇ ਕੋਲੇ ਜ਼ਿਆਦਾ HF ਹੀ ਹੈ, ਵਿੱਚ ਤਿੰਨ ਚਾਰ ਜਰਸੀ ਗਾਵਾਂ ਵੀ ਹੈਗੀਆਂ ਨੇ ਜੀ।
ਹੂੰ ਹੂੰ। ਠੀਕ ਆ, ਠੀਕ ਆ।
ਹਾਂ,
ਤੇ ਇਹ ਕਿਹੜੇ ਸਾਲ ਚ ਕੀਤਾ ਸੀ ਆਪਾਂ ਕੰਮ ਸ਼ੁਰੂ?
ਵੈਸੇ ਤਾਂ ਆਪਾਂ ਪਹਿਲਾਂ ਜਿਵੇਂ ਲਾ ਲਓ ਗਾਵਾਂ ਘਰੇ ਰੱਖੀਆਂ ਸੀ, 2013-14 ਦੀ ਗੱਲ ਹੋਏਗੀ ਜੀ।
ਹੂੰ ਹੂੰ।
ਉਸ ਤੋਂ ਬਾਅਦ ਕੁਛ ਘਰੇ ਵਧਾਈ ਗਏ ਜੀ।
ਠੀਕ ਹੈ।
ਫਿਰ ਆਪਾਂ 1.5 ਸਾਲ ਦੇ ਕਰੀਬ ਹੋ ਗਿਆ ਜੀ, ਉਦੋਂ ਫਿਰ ਆਪਾਂ ਸ਼ੈੱਡ ਸ਼ੁਰੂ ਕੀਤਾ।
ਹੂੰ ਹੂੰ।
ਕੁਝ ਜਿਵੇਂ ਘਰ ਦੀਆਂ ਵੀ ਗਾਵਾਂ ਹੋ ਗਈਆਂ, ਕੁਛ ਅਸੀਂ ਬਾਅਦ ਚ ਖਰੀਦੀਆਂ ਵੀ ਸੀਗੀਆਂ ਚੰਗੀ ਬਰੀਡ ਵਾਲੀਆਂ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਕੀ ਨਾਲ ਇਹਨੇ ਸਭ ਤੋਂ ਮੰਨ ਲਓ ਜਿਹੜੀ ਅਵਲ ਦਰਜੇ ਦੀ ਗਾਂ, ਉਹ ਕਿੰਨੇ ਲੀਟਰ ਦੁੱਧ ਵਾਲੀ ਆਪਣੇ ਕੋਲ?
ਹਾਂਜੀ। ਕਰੀਬ ਆਪਣੇ ਕੋਲ ਹੈਗੀ ਹੈ ਜੀ 55 ਲੀਟਰ ਵਾਲੀ ਜੀ।
ਠੀਕ ਠੀਕ ਹੈ।
ਹਾਂਜੀ।
ਤੇ ਕੀ ਉਹਨੂੰ ਖੁਰਾਕ ਪਾਣੀ ਕੀ ਆ ਉਹ ਮੰਨ ਲਓ ਗਾਵਾਂ ਦਾ?
ਗਾਵਾਂ ਨੂੰ ਹੀ ਆਪਾਂ 25 ਤੋਂ 30 ਕਿਲੋ ਸਾਈਲੇਜ ਪੈਂਦਾ ਜੀ ਇੱਕ ਨੂੰ, ਕਰੀਬ 1.5 ਕਿਲੋ ਤੂੜੀ ਪੈਂਦੀ ਹੈ ਜੀ।
ਹੂੰ ਹੂੰ। ਅੱਛਾ।
ਬਾਕੀ ਦੁੱਧ ਦੇ ਹਿਸਾਬ ਤੇ ਫੀਡ ਪੈਂਦੀ ਹੈ ਜੀ, ਮਤਲਬ ਕਿ 2.5 ਕਿਲੋ ਦੁੱਧ ਮਗਰ ਅਸੀਂ ਕਿਲੋ ਇੱਕ ਫੀਡ ਦਿੰਦੇ ਹਾਂ ਜੀ। ਬਾਕੀ ਪਾਊਡਰ ਵਗੈਰਾ ਵੀ ਪੈਂਦੇ ਆ ਜੀ।
ਇੱਕ ਨਾ ਹਾਂ ਹਾਂ, ਇੱਕ ਯਾਰ ਕਈ ਲੋਕਾਂ ਦੀ ਨਾ ਕਨਫਿਊਜ਼ਨ ਹੁੰਦੀ ਆ ਵੀ ਮੰਨ ਲਓ ਜੋ ਗਾਵਾਂ ਨੂੰ ਆਪਾਂ ਪਾਉਣੇ ਆ, ਸਾਈਲੇਜ ਪਾਉਣੇ ਆ, ਤੇ ਦੁੱਧ ਚੋਂ ਮੁਸ਼ਕ ਆਉਣ ਲੱਗ ਪੈਂਦੀ ਆ, ਜਾਂ ਉਹ ਕਿਵੇਂ ਗੱਲਬਾਤ?
ਹਾਂਜੀ। ਨਹੀਂ ਜੀ, ਇਹ ਤਾਂ ਵੈਸੇ ਬਣੀਆਂ ਹੋਈਆਂ ਨੇ ਗੱਲਾਂ, ਬਾਕੀ ਇਹੋ ਜਿਹੀ ਕੋਈ ਦਿੱਕਤ ਨਹੀਂ ਗੀ।
ਹਾਂ।
ਅਸੀਂ ਵੀ ਸਾਰਾ ਟੋਟਲੀ ਸਾਈਲੇਜ ਹੀ ਵਰਤਦੇ ਹਾਂ।
ਅੱਛਾ।
ਬਾਕੀ ਆਪਾਂ ਤਾਂ ਹੁਣ ਜਿਵੇਂ ਘਰੇ ਵੀ ਦੁੱਧ ਵਰਤਦੇ ਹੀ ਹਾਂ ਜੀ ਗਾਵਾਂ ਦਾ, ਕੋਈ ਇਹੋ ਜਿਹੀ ਦਿੱਕਤ ਨਹੀਂ।
ਹਾਂ। ਸਾਈਲੇਜ ਆਪਦਾ ਪਾਉਣੇ ਹੋ ਕਿ ਮੁੱਲ ਲੈ ਕੇ?
ਸਾਈਲੇਜ ਅਸੀਂ ਆਪਦਾ ਵੀ ਪਾਉਣੇ ਆ ਜੀ, ਬਾਕੀ ਜਿਵੇਂ ਹੁਣ ਸਾਈਲੇਜ ਜਿਵੇਂ ਅੱਜ ਕੱਲ੍ਹ ਆ ਕੇ ਮੁੱਕ ਜਾਂਦਾ ਤਾਂ ਅਸੀਂ ਮੁੱਲ ਇਕੱਠਾ ਸਟਾ ਲਈ ਦੀਆਂ ਜੀ।
ਠੀਕ ਠੀਕ ਆ।
ਹਾਂਜੀ।
ਜਿਹੜਾ ਮੁੱਲ ਦਾ ਸਾਈਲੇਜ ਲੈਂਦੇ ਆ ਵੀ ਉਹਦਾ ਹੁੰਦਾ ਵੀ ਵਿੱਚ ਦਾਣਾ ਕਈ ਘੱਟ ਵੱਧ ਹੁੰਦਾ ਜਾਂ ਮੰਨ ਲਓ ਨਹੀਂ ਹੁੰਦਾ, ਮਿਨਰਲ ਮੁਨਰਲ ਪੂਰੇ ਨਹੀਂ ਹੁੰਦੇ, ਉਹ ਕਿਵੇਂ ਫਿਰ ਚੂਜ਼ ਕਰਦੇ ਹੋ?
ਹਾਂਜੀ। ਅਸੀਂ ਨਾ ਜੀ ਜਿਵੇਂ ਸਾਈਲੇਜ ਜਦੋਂ ਲਈਦਾ, ਪਹਿਲਾਂ ਉਹਦਾ ਜਿਵੇਂ ਕਾਰਗਿਲ ਕੰਪਨੀ ਹੋ ਗਈ ਜਾਂ PDS ਵਾਲੇ ਵੀ ਸਾਡੇ ਤੋਂ ਸੈਂਪਲ ਲੈ ਜਾਂਦੇ, ਅਸੀਂ ਸੈਂਪਲ ਲੈ ਆਈਦਾ।
ਹਾਂ ਹਾਂ।
ਉਹ ਬਾਅਦ 'ਚ ਲੈਬੋਰਟਰੀ 'ਚ ਟੈਸਟ ਕਰਾਈਦਾ ਜੀ ਕਿ ਇਹ 'ਚ ਸਟਾਰਚ ਕਿੰਨਾ ਹੈ, ਡਰਾਈ ਮੈਟਰ ਕਿੰਨਾ ਹੈ, ਸਾਰਾ ਫਿਰ ਉਹ ਆ ਜਾਂਦਾ ਜੀ।
ਠੀਕ ਆ।
ਜਿਹਦੇ ਸਾਨੂੰ ਲੱਗੇ ਜੀ ਸਾਰੀ ਮਾਤਰਾ ਪੂਰੀ ਹੈ, ਕੰਟੈਂਟ ਪੂਰਾ ਡਰਾਈ ਮੈਟਰ ਸਟਾਰਚ ਦਾ, ਉਹ ਫਿਰ ਅਸੀਂ ਸਾਈਲੇਜ ਉੱਥੋਂ ਖਰੀਦ ਲੈਂਦੇ ਹਾਂ ਜੀ।
ਠੀਕ ਠੀਕ। ਠੀਕ ਆ, ਠੀਕ ਆ।
ਹਾਂਜੀ।
ਤੇ ਆਹ ਮਸ਼ੀਨ ਇਹ ਹੋ ਗਈ ਦੁੱਧ ਚੋਣ ਵਾਲੀ ਆ ਮਸ਼ੀਨ?
ਇਹ ਹਾਂਜੀ ਮਿਲਕਿੰਗ ਮਸ਼ੀਨ ਹੈ ਜੀ।
Milking machine. ਅੱਛਾ, ਇਹਦਾ ਕਨੈਕਸ਼ਨ ਹੋ ਗਿਆ ਨਾ ਪੈਪ ਦਾ ਸਾਰਾ ਉਹ ਪਰਾਂ ਨੂੰ ਉਹ ਹੋ ਗਿਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਆਹ ਪੈਪ ਰਾਹੀਂ ਦੁੱਧ ਜਾਂਦਾ ਹੈ ਨਾ?
ਨਹੀਂ ਜੀ, ਇਹ ਪੈਪ ਰਾਹੀਂ ਵੈਕਿਊਮ ਜਾਂਦਾ।
ਅੱਛਾ।
ਦੁੱਧ ਵਾਲੀਆਂ ਉਹ ਬਾਹਰ ਤੋਂ ਬਕਟ ਦੇਖ ਰਹੇ ਹੋ, ਆਹ ਮਸ਼ੀਨਾਂ ਨੇ ਜੀ, ਆਹ ਜਿਹੜੀਆਂ ਇੱਧਰ ਪਈਆਂ ਨੇ, ਆਹ ਮਸ਼ੀਨਾਂ ਨੇ, ਇਹਨਾਂ ਥੱਲੇ ਬਕਟ ਲੱਗ ਜਾਂਦੇ, ਦੁੱਧ ਇਹਨਾਂ 'ਚ ਆਉਂਦਾ ਜੀ।
ਅੱਛਾ। ਠੀਕ ਆ। ਇਹ ਕਿੰਨੀਆਂ ਗਾਵਾਂ ਚੋ ਦਿੰਦਾ ਇੱਕ ਟਾਈਮ 'ਤੇ?
ਆਪਣੇ ਕੋਲੇ ਜੋ ਆ ਮਸ਼ੀਨ ਹੈ ਜੀ, ਐਵੈਂਸਨ ਦੀ ਹੈ, ਬੈਲਟ ਵਾਲੀ ਮਸ਼ੀਨ ਹੈ। ਇਹ 6 ਬਕਟ ਕਪੈਸਿਟੀ ਹੈ ਜੀ, 6 ਗਾਵਾਂ ਇੱਕ ਟਾਈਮ ਤੇ ਮਿਲਕਿੰਗ ਕਰ ਦਿੰਦੀ ਹੈ ਜੀ।
ਚੋ ਦਿੰਦਾ। ਠੀਕ ਠੀਕ। ਹਾਂ ਵੀ ਭਾਈ ਸੱਚ, ਖੁਰਾਕ ਪਾਣੀ ਕਿਵੇਂ ਇਹਨਾਂ ਨੂੰ, ਕਿੰਨੇ ਟਾਈਮ ਪਾਉਂਦੇ ਆ?
ਖੁਰਾਕ ਆਪਾਂ ਇੱਕ ਟਾਈਮ ਹੀ ਪਾਈ ਦੀ ਹੈ ਜੀ, ਸੁਬਾਹ ਕਰੀਬ 9-10 ਵਜੇ ਪੈ ਜਾਂਦੇ ਜੀ ਪੱਠੇ।
ਅੱਛਾ।
ਅਗਲੇ ਦਿਨ ਸੁਬਾਹ ਹੀ ਦੁਬਾਰਾ ਆਪਾਂ ਖੁਰਾਕ ਪਾਉਣੀ ਹੈ ਜੀ 24 ਘੰਟਿਆਂ ਦੇ ਵਿੱਚ।
ਮਸਤ ਐ ਫਿਰ ਸਾਰਾ ਦਿਨ ਆਰਾਮ ਨਾਲ ਖਾਂਦੀਆਂ ਰਹਿੰਦੀਆਂ।
ਬਿਲਕੁਲ ਜੀ ਬਿਲਕੁਲ। ਆਹ ਤਾਂ
ਤੇ ਸ਼ਾਮ ਨੂੰ ਮਿਲਕਿੰਗ ਵੇਲੇ?
ਨਹੀਂ ਜੀ, ਬਸ ਆ ਜਿਹੜੀ ਪੈ ਗਈ ਇਹ ਬਸ ਕੱਲ੍ਹ ਤੱਕ ਹੀ ਚੱਲਣੀ ਹੈ।
ਹਾਂ। ਠੀਕ ਆ, ਠੀਕ।
ਹਾਂ।
ਉਦੋਂ ਸ਼ਾਮ ਨੂੰ ਫਿਰ ਫੀਡ ਫੂਡ ਪਾਉਂਦੇ ਹੋਗੇ ਜਾਂ ਸਾਰਾ ਕੁਝ ਹੀ?
ਨਹੀਂ ਨਹੀਂ ਨਹੀਂ, ਸੁਬਾਹ ਹੀ ਪਹਿਲਾਂ ਮਿਕਸ ਕਰ ਦਈਦਾ। ਤੁਸੀਂ ਦੇਖ ਰਹੇ ਜਿਵੇਂ ਆ ਫੀਡ ਵਗੈਰਾ ਵਿੱਚ ਪਾਈ ਹੋਈ ਹੈ, ਠੀਕ ਹੈ, ਤੇ ਫੀਡ ਪਾਊਡਰ ਸਾਰਾ ਸਾਈਲੇਜ ਤੂੜੀ ਸਭ ਕੁਝ ਇੱਕ ਟਾਈਮ ਪੈ ਜਾਂਦਾ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਪੱਖਾ ਵਿਖਾ ਦੇ ਪਿਛਾਂਹ ਨੂੰ ਕਰਕੇ। ਪੱਖੇ ਦਾ ਦੱਸੋ ਚਾਚਾ ਜੀ, ਕੀ ਗੱਲਬਾਤ, ਰਾਜ ਕੀ?
ਪੱਖਾ ਇਹ ਇੰਪੋਰਟਡ ਪੱਖਾ ਜੀ, ਵੋਸਟਰਮੈਨ ਕੰਪਨੀ ਦਾ।
ਬੱਲੇ। ਅੱਛਾ।
ਠੀਕ ਹੈ ਜੀ, ਇਹ 1.5 HP ਵਾਲਾ ਸਿੰਗਲ ਫੇਸ ਹੈ ਜੀ।
ਹਾਂ।
ਇਹ ਕਰੀਬ ਆਪਣਾ 57,000 ਦਾ ਪੱਖਾ ਆਇਆ ਸੀਗਾ।
ਅੱਛਾ,
ਤੇ ਕਰ ਕਰਾ ਕੇ ਸਾਰਾ ਕੁਛ ਤੇ 60,000 ਰੁਪਏ ਚ ਆਪਾਂ ਨੂੰ ਪੈ ਗਿਆ ਸੀ ਜੀ ਇਹ।
ਇਹ ਹਵਾ ਕਿੱਥੋਂ ਤੱਕ ਮਾਰਦੇ?
ਇਹ ਐਂਡ ਤੱਕ ਹੀ ਹਵਾ ਜੀ, ਉਹ 80 ਫੁੱਟ ਤੱਕ ਹਵਾ ਹੈਗੀ ਹੈ ਜੀ ਇਹਦੀ ਕਵਰਿੰਗ। 35 ਫੁੱਟ ਚੌੜਾ ਮਤਲਬ ਕਿ ਹਵਾ ਦਿੰਦਾ ਤੇ 80 ਫੁੱਟ ਲੰਮੀ ਹਵਾ ਦਿੰਦਾ ਜੀ।
ਠੀਕ ਹੈ, ਠੀਕ ਠੀਕ। ਪੂਰੇ ਇੱਧਰ ਵੇਖ ਯਾਰ ਨਾ, ਵਧੀਆ ਸੈਕਸ਼ਨ ਬਣਾਏ ਹੋਏ ਆ ਵੀ ਗਾਵਾਂ ਦੇ।
ਹਾਂਜੀ ਹਾਂਜੀ।
ਇਹ ਮੰਨ ਲਓ ਜ਼ਿਆਦੇ ਦੁੱਧ ਵਾਲੀਆਂ ਇੱਧਰ ਨੇ, ਉਵੇਂ ਬਣਾਏ ਹੋਏ ਆ ਸੈਕਸ਼ਨ।
ਉਸ ਹਿਸਾਬ ਨਾਲ ਵੰਡਿਆ ਹੋਇਆ ਜੀ, ਜਿਵੇਂ ਦੁੱਧ ਦੇ ਹਿਸਾਬ ਤੇ ਵੰਡੇ ਹੋਏ ਆ, ਤਿੰਨ ਤਿੰਨ ਬਣਾਏ ਹੋਏ ਆ ਅਸੀਂ।
ਅੱਛਾ,
ਤੇ ਉਸ ਹਿਸਾਬ ਦੁੱਧ ਦੇ ਹਿਸਾਬ ਤੇ ਵੰਡੇ ਹੋਏ ਜੀ। ਫਿਰ ਇਹਨਾਂ ਦੀ ਖੁਰਾਕ ਵੀ ਸਾਰੀ ਉਸ ਹਿਸਾਬ ਤੇ ਪੈਂਦੀ ਹੈ ਜੀ।
ਠੀਕ ਠੀਕ। ਆ ਪੂਚੀ ਹਰਾਂ ਦੀ ਕੀ ਖੁਰਾਕ ਹੈ ਵਿਚਾਰਿਆਂ ਦੀ?
ਹਾਂਜੀ। ਇਹਨਾਂ ਦੀ ਜੀ ਜਿਵੇਂ ਇਹ 3-4 ਮਹੀਨਿਆਂ ਦੀਆਂ ਹੈਗੀਆਂ ਜੀ, ਕੋਈ 5 ਮਹੀਨਿਆਂ ਦੀਆਂ ਨੇ।
ਹਾਂ ਹਾਂ,
ਇਹਨਾਂ ਨੂੰ ਆਪਾਂ 1.5 ਕਿਲੋ ਕਾਫ ਗਰੋਵਰ, 1.5 ਕਿਲੋ ਡੇਅਰੀ ਪ੍ਰੋਟੀਨ, 3 ਕਿਲੋ ਤੇ ਇਹਨਾਂ ਨੂੰ ਫੀਡ ਪੈਂਦੀ ਹੈ।
ਠੀਕ ਆ।
ਬਾਕੀ 30 ਗ੍ਰਾਮ ਮਿਨਰਲ ਮਿਕਸਚਰ ਪੈਂਦਾ ਜੀ ਇੱਕ ਨੂੰ, ਤੇ ਬਾਕੀ ਸਾਈਲੇਜ ਤੇ ਤੂੜੀ ਪੈਂਦੀ ਹੈ।
ਅੱਛਾ, ਤੇ ਦੁੱਧ ਵੀ ਪਾਉਣੇ?
ਨਹੀਂ, ਦੁੱਧ ਜਿਹੜੀਆਂ 3 ਮਹੀਨਿਆਂ ਤੋਂ ਪਹਿਲਾਂ ਪਾਉਣੇ, 3 ਮਹੀਨਿਆਂ ਤੱਕ ਦੁੱਧ ਪਾਉਣਾ ਹੈ।
ਤਿੰਨਾਂ ਮਹੀਨਿਆਂ ਤੱਕ ਦੁੱਧ ਪਾਉਂਦੇ।
ਹਾਂਜੀ ਹਾਂਜੀ।
ਠੀਕ ਠੀਕ ਆ। ਤੇ ਆਪਣਾ ਕੰਟਰੈਕਟ ਬਈ ਕਿਹੜੀ ਕੰਪਨੀ ਨਾਲ ਆ? ਦੁੱਧ ਕਿਹੜੀ ਕੰਪਨੀ ਨੂੰ ਪਾਉਣੇ ਹੋ? ਕੀ ਰੇਟ ਜਾਂਦਾ ਦੁੱਧ ਆਪਣਾ?
ਆਪਾਂ ਨੈਸਲੇ ਨੂੰ ਪਾਉਣੇ ਆ ਜੀ।
ਅੱਛਾ,
ਫੈਟ ਦੇ ਹਿਸਾਬ ਤੇ ਜਾਂਦਾ, ਸਾਨੂੰ 40 ਕੁ ਰੁਪਏ ਦੀ ਔਸਤ ਆ ਜਾਂਦੀ ਜੀ ਲੀਟਰ ਮਗਰ।
ਠੀਕ ਠੀਕ ਆ।
ਹਾਂਜੀ
ਇਨਸੈਂਟਿਵ ਵਗੈਰਾ ਵੀ ਦਿੰਦੇ ਆ ਵਿੱਚ?
ਹਾਂਜੀ ਹਾਂਜੀ ਹਾਂਜੀ।
ਠੀਕ ਠੀਕ।
ਕੁਆਂਟੀਟੀ ਇਨਸੈਂਟਿਵ ਹੁੰਦਾ ਜੀ ਇਹਦਾ।
ਇੱਕ ਮੰਨ ਲਾ ਵੀ ਕੋਈ ਅਣਜਾਣ ਬੰਦਾ ਮੇਰੇ ਵਰਗਾ, ਉਹਨੇ ਨਵੀਂ ਗਾਂ ਲੈਣੀ, ਚੰਗੀ ਗਾਂ ਦੀ ਕੀ ਨਿਸ਼ਾਨੀ ਜੇ ਕਿਸੇ ਨੇ HF ਗਾਂ ਲੈਣੀ ਹੈ?
ਹਾਂਜੀ ਹਾਂਜੀ। ਠੀਕ ਹੈ ਠੀਕ। ਐਚ ਐਫ ਗਾਂ ਜੀ ਐ ਜਿਵੇਂ ਮਤਲਬ ਕਿ ਆਈਡੀਆ ਜੇ ਆਪਾਂ ਦੇ ਸਕਦੇ, ਮੇਨ ਤਾਂ ਜੈਨੇਟਿਕ ਤੇ ਡਿਪੈਂਡ ਕਰਦਾ, ਠੀਕ ਹੈ ਜੀ।
ਹਾਂ ਹਾਂ,
ਜਿਵੇਂ ਆ ਸਿਰ ਤੇ ਬੋਦੀ ਹੁੰਦੀ ਹੈ ਜੀ, ਆਹ ਵੇਖੋ ਜਿਵੇਂ, ਠੀਕ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਰੀੜ੍ਹ ਦੀ ਹੱਡੀ ਸਿੱਧੀ ਹੁੰਦੀ ਹੈ, ਉਹ ਜਿਵੇਂ ਤੁਸੀਂ ਗਾਂ ਦੀ ਦੇਖ ਰਹੇ ਹੋ ਹਨਾ।
ਹਾਂ, ਉਹ ਪਰਲੀ ਵੀ, ਹਾਂ ਜਮਾਂ।
ਹਾਂਜੀ ਹਾਂਜੀ। ਆਰਡਰ ਕੰਪੈਕਟ ਹੋਣਾ ਚਾਹੀਦਾ।
ਉਹਨਾਂ ਕੀ ਮਤਲਬ?
ਕੰਪੈਕਟ ਮਤਲਬ ਕਿ ਕਈ ਵਾਰੀ ਆਰਡਰ ਹੁੰਦਾ ਲਮਕਣਾ ਜਿਹਾ ਹੁੰਦਾ ਜੀ, ਉਹਨੂੰ ਮਸਟਾਈਟਸ ਵਗੈਰਾ ਹੋਰ ਦਿੱਕਤ ਆ ਜਾਂਦੀਆਂ ਨੇ।
ਅੱਛਾ ਅੱਛਾ,
ਠੀਕ ਹੈ। ਆਰਡਰ ਮਤਲਬ ਕਿ ਜਿੰਨਾ ਗੋਡਿਆਂ ਤੋਂ ਤਾਂਹ ਹੋਏਗਾ ਉਨਾ ਹੀ ਚੰਗਾ ਜੀ।
ਠੀਕ ਹੈ ਵੀ ਲੱਤਾਂ ਲੰਮੀਆਂ ਹੋਣੀਆਂ ਚਾਹੀਦੀਆਂ ਨੇ।
ਹਾਂਜੀ। ਨਹੀਂ, ਲੱਤਾਂ ਨਹੀਂ ਲੰਮੀਆਂ ਹੋਣੀਆਂ ਚਾਹੀਦੀਆਂ।
ਹਾਂ।
ਆਰਡਰ ਮਤਲਬ ਕਿ ਤਾਂ ਹੋਣਾ ਚਾਹੀਦਾ, ਕੰਪੈਕਟ ਹੋਣਾ ਚਾਹੀਦਾ ਜੀ, ਲਮਕਣਾ ਨਾ ਹੋਵੇ।
ਅੱਛਾ, ਵੀ ਉਹ ਢਿੱਡ ਹੁੰਦਾ। ਠੀਕ ਆ ਠੀਕ ਆ, ਢਿੱਡ ਤਾਂ
ਨਹੀਂ, ਢਿੱਡ ਨਹੀਂ, ਹਵਾਨਾ।
ਵਾਨਾ ਐ ਕਹਿ ਮਾਮਾ ਵਾਨਾ, ਹੁਣ ਲੱਗਾ ਹੀ ਪਤਾ ਮੇਰੇ ਵਰਗਾ ਉਹ ਪਤਾ ਤਾਂ ਨਾ ਲੱਗੇ ਆਰਡਰ ਹੀ ਕੀ ਆਰਡਰ ਕੀ ਹੁੰਦਾ।
ਹਾਂ ਠੀਕ। ਹਾਂਜੀ
ਠੀਕ ਆ, ਚੱਲ ਯਾਰ ਹੁਣ 100 ਗੱਲਾਂ ਦੀ ਇੱਕ ਗੱਲ, ਤੂੰ ਇਹ ਦੱਸ ਵੀ ਤੇਰਾ ਹੁਣ ਤਿੱਕਰ ਦਾ ਐਕਸਪੀਰੀਅੰਸ ਕਿਵੇਂ ਰਿਹਾ?
ਹਾਂਜੀ। ਵਧੀਆ ਜੀ ਐਕਸਪੀਰੀਅੰਸ। ਜਿਵੇਂ ਲਾ ਲਓ ਜੇ ਆਪਾਂ ਸਹੀ ਚੱਲਦੇ ਬਰੀਡ ਤੇ ਕੰਮ ਕਰਦੇ ਹਾਂ ਜੀ, ਤਾਂ ਬਹੁਤ ਵਧੀਆ ਕੰਮ ਹੈ ਜੀ।
ਅੱਛਾ, ਠੀਕ ਠੀਕ।
ਹਾਂਜੀ ਹਾਂਜੀ।
ਤੇ ਯਾਰ ਸੱਚ ਗਰਮੀਆਂ 'ਚ ਕਿਵੇਂ ਚੱਲੇਗਾ ਕੰਮ ਮਾਮਾ? ਗਰਮੀਆਂ 'ਚ ਤਾਂ ਦੇ।
ਗਰਮੀਆਂ 'ਚ ਤੇ ਜੀ ਫੌਗਰ ਲਾ ਦਾਂਗੇ ਜੀ, ਨਾਲ ਫੈਨ ਹੈਗੇ ਨੇ।
ਹਾਂ ਹਾਂ, ਉਹ ਸਾਰਾ ਦਿਨ ਹੀ ਚੱਲਦੇ ਰਹਿਣਗੇ?
ਨਹੀਂ, ਉਹ ਟਾਈਮਰ ਲੱਗ ਜਾਂਦਾ, ਜਿਵੇਂ 5 ਮਿੰਟ ਫੌਗਰ ਚੱਲ ਗਏ, 5 ਮਿੰਟ ਪੱਖਾ ਚੱਲ ਗਿਆ ਜੀ, ਇਸ ਤਰ੍ਹਾਂ ਫਿਰ ਸੈਟਿੰਗ ਚੱਲ ਜਾਂਦੀ ਹੈ ਜੀ।
ਠੀਕ ਠੀਕ। ਹਾਂ ਹਾਂ ਹਾਂ।
ਹਾਂਜੀ।
ਤੇ ਮੰਨ ਲਓ ਵੀ ਕਿਸੇ ਆਪਣੇ ਵੀਰ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ, ਉਹਦੇ ਵਾਸਤੇ ਵਡਮੁੱਲੀ ਸਲਾਹ ਦੇ ਦਿਓ।
ਹਾਂਜੀ, ਉਹਨਾਂ ਵਾਸਤੇ ਐਂ ਹੈ ਜੀ, ਜੇ ਮਤਲਬ ਕਿ ਵੀ ਇਹਨੇ ਨਵਾਂ ਸ਼ੁਰੂ ਕਰਨਾ ਹੋਵੇ ਨਾ ਜੀ, ਸਭ ਤੋਂ ਪਹਿਲਾਂ ਬਰੀਡ ਚੰਗੀ ਲਓ ਜੀ। ਡੇਅਰੀ ਫਾਰਮ ਦੇ ਤਿੰਨ ਪਿੱਲਰ ਨੇ, ਬਰੀਡ, ਫੀਡ ਤੇ ਮੈਨੇਜਮੈਂਟ, ਠੀਕ ਹੈ ਜੀ। ਸਭ ਤੋਂ ਪਹਿਲਾਂ ਹੈਗੀ ਬਰੀਡ। ਜੇ ਚੰਗੀ ਬਰੀਡ ਹੋਏਗੀ, ਆਪਾਂ ਉਹਨੂੰ ਸਹੀ ਦੇਖਭਾਲ ਕਰਦੇ ਹੋ ਤੇ ਉਹ ਦੁੱਧ ਵਧੀਆ ਕੱਢੇਗੀ, ਠੀਕ ਹੈ ਜੀ, ਤੇ ਆਪਾਂ ਨੂੰ ਪ੍ਰੋਫਿਟ ਵੀ ਚੰਗਾ ਹੋਏਗਾ, ਠੀਕ ਹੈ। ਜੇ ਆਪਣੇ ਕੋਲ ਬਰੀਡ ਨਹੀਂ ਸਹੀ ਤੇ ਫਿਰ ਅੱਗੋਂ ਮੰਨ ਕੇ ਚੱਲੋ ਅਗਲੀਆਂ ਵੱਛੀਆਂ ਵੀ ਉਸ ਹਿਸਾਬ ਨਾਲ ਟਾਈਮ ਲੱਗੇਗਾ ਫਿਰ ਆਉਣ, ਮੰਨ ਕੇ ਚੱਲੋ ਪ੍ਰੋਫਿਟ ਤੇ।
ਉਹੋ ਜਿਹੀਆਂ ਹੀ ਫਿਰ ਟਾਈਮ ਜ਼ਿਆਦਾ ਲੱਗੂਗਾ, ਸਹੀ ਗੱਲ ਆ।
ਹਾਂਜੀ, ਕਿਉਂਕਿ ਬੈਨੀਫਿਟ ਮੇਨ ਜ਼ਿਆਦਾ ਬਰੀਡ ਨੇ ਹੀ ਦੇਣਾ ਜੀ।
ਹਾਂ, ਇਹ ਤਾਂ ਹੈਗਾ ਬਿਲਕੁਲ।
ਹਾਂਜੀ, ਠੀਕ।
ਤੇ ਚਲੋ, ਇਹ ਸੀ ਜੀ ਆਪਣਾ ਅੱਜ ਦਾ ਵਲੌਗ। ਇਸ ਵਲੌਗ ਨੂੰ ਕਰਦੇ ਆ ਐਂਡ। ਤੇ ਸੱਚ, ਇਹ ਵੀਰ ਜੀ ਦਾ YouTube ਤੇ ਚੈਨਲ ਵੀ ਹੈ, Instagram ਤੇ ਵੀ ਹੈ ਤੇ Facebook ਤੇ ਵੀ ਹੈ। ਆਪਣੇ ਚੈਨਲ ਦਾ ਨਾਮ ਦੱਸ ਦਿਓ ਜੀ ਤੇ ਆਪਦਾ ਕੰਟੈਕਟ ਨੰਬਰ ਦੇ ਦਿਓ। ਜੇ ਕਿਸੇ ਵੀਰ ਨੇ ਡੇਅਰੀ ਫਾਰਮਿੰਗ ਬਾਰੇ ਕੋਈ ਵੀ ਸਲਾਹ ਲੈਣੀ ਹੋਵੇ ਤੇ ਜਦੋਂ ਮਰਜ਼ੀ ਵੀਰ ਨੂੰ ਕੰਟੈਕਟ ਕਰ ਸਕਦੇ ਨੇ। ਆਪਦਾ ਚੈਨਲ ਦਾ ਨਾਂ ਤੇ ਆਪਦਾ ਨੰਬਰ ਦੱਸ ਦਿਓ।
ਆਪਣਾ ਇਹ ਜੋ YouTube ਔਰ Facebook ਤੇ ਚੈਨਲ ਦਾ ਨਾਮ ਵਿਰਕ ਡੇਅਰੀ ਫਾਰਮ ਹੈ ਤੇ Instagram ਤੇ ਵਿਰਕ ਡੇਅਰੀ ਫਾਰਮਿੰਗ ਹੈ, ਠੀਕ ਹੈ ਜੀ। ਤੇ ਮੇਰਾ ਕੰਟੈਕਟ ਨੰਬਰ ਹੈਗਾ ਜੀ 9815770138, 9815770138, ਇਹ ਕੰਟੈਕਟ ਨੰਬਰ ਹੈ ਜੀ ਮੇਰਾ।
ਬਾਕੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਤੇ ਵੀਡੀਓ ਦੇ ਐਂਡ 'ਚ ਵੀ ਮੈਂਸ਼ਨ ਕਰ ਦਿਆਂਗੇ ਜੀ ਨੰਬਰ ਵੀ ਤੇ ਇਹਨਾਂ ਦਾ ਲਿੰਕ ਵੀ ਦੇ ਦਿਆਂਗੇ। ਬੜੀਆਂ ਇਨਫੋਰਮੇਟਿਵ ਵੀਡੀਓਜ਼ ਪਾਉਂਦੇ ਨੇ, ਬੜਾ ਮਤਲਬ ਪਤਾ ਲੱਗਦਾ ਬੰਦੇ ਨੂੰ, ਉਹਨਾਂ ਦੇ ਵਲੌਗ ਵੇਖ ਕੇ ਇਨਫੋਰਮੇਸ਼ਨ ਬੜੀ ਮਿਲਦੀ ਆ। ਚਲੋ, ਇਹ ਸੀ ਜੀ ਆਪਣਾ ਅੱਜ ਦਾ ਵਲੌਗ। ਸਾਡੇ ਪਿਛਲੇ ਵਲੌਗਾਂ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਇਸ ਵਲੌਗ ਨੂੰ ਵੀ ਓਨਾ ਹੀ ਪਿਆਰ ਦਿਓਗੇ। ਚੰਗਾ ਜੀ, ਸਤਿ ਸ੍ਰੀ ਅਕਾਲ।